ਨੀ ਪ੍ਰੀਤੋ, ਛੇਤੀ ਕਰ, ਛੇਤੀ ਕਰ, ਗੰਢੇ ਗੁੰਡੇ ਆਲੂ ਉਲੂ ਚੀਰ। ਆ ਸੂਟ ਨੂੰ ਤੂੰ ਛੱਡ ਦੇ, ਸੂਟ ਆਪਾਂ ਬਾਅਦ 'ਚ ਸੀ ਲਾਂਗੇ। ਤੂੰ ਛੇਤੀ ਛੇਤੀ ਪਹਿਲਾਂ ਗੰਢੇ ਗੁੰਡੇ ਚੀਰ, ਆਪਣੇ ਅੱਜ ਮਹਿਮਾਨਾਂ ਨੇ ਆਉਣਾ ਯਾਰ, ਤੈਨੂੰ ਪਤਾ ਨਹੀਂ ਲੱਗਦਾ? ਨੀ ਭੈਣ, ਕਿਹਨਾਂ ਨੇ ਆਉਣਾ ਮਾ? ਮੈਨੂੰ ਦੱਸ ਤਾਂ ਦੇ, ਮੈਂ ਗੰਢੇ ਗੁੰਡੇ ਤਾਂ ਭਰਾ ਦਿੰਨੀ ਆ, ਕਾਚੂ ਭਰਾਉਣੇ ਆ ਉਹਨਾਂ ਤੇ। ਪਰ ਆਉਣਾ ਕਿਹਨੇ ਆ? ਮੈਨੂੰ ਤਾਂ ਕਿਸੇ ਨੇ ਨਹੀਂ ਦੱਸਿਆ, ਭਾਂਤੇ ਭੁੰਤੇ ਨੇ, ਸੁੱਖੀ ਵੀਰੇ ਨੇ ਵੀ ਨਹੀਂ ਦੱਸਿਆ ਵੀ ਕਿਸੇ ਨੇ ਆਉਣਾ ਅੱਜ ਘਰੇ ਹੈ। ਨਹੀਂ ਝੱਲੀਏ, ਉਹਨੇ ਆਉਣਾ ਮੈਂ ਜਿਹਦੇ ਤੋਂ ਤੇਰਾ ਘਰ ਵਾਲਾ ਫੁੱਲ ਚੱਲਦਾ, ਮਤਲਬ ਕੇਜਰੀਵਾਲ ਸਾਹਿਬ ਨੇ। ਉਹਨਾਂ ਨੂੰ ਤਾਂ ਚੌਲ ਪਸੰਦ ਆ, ਆਪਾਂ ਜਿਉਂ ਮਿਰਚਾਂ ਪਾ ਪਾ ਚੌਲ ਉਹਨਾਂ ਨੂੰ ਦੇਣੇ ਅੱਜ। ਬੜੀਆਂ ਪਾ ਲਾਂਗੇ, ਆਲੂ ਪਾ ਲਾਂਗੇ, ਬਸ ਥੋੜ੍ਹਾ ਪਨੀਰ ਕੱਟ ਕੇ ਪਾ ਲਾਂਗੇ। ਲੂਣ ਮਿਰਚਾਂ ਵਾਲੇ ਚੌਲ ਬਣਾ ਕੇ ਉਹਨੂੰ ਦੇ ਦਾਂਗੇ। ਭਈਆ ਹੀ ਆ, ਉਹਨੇ ਕਿਹੜਾ ਦੱਸ ਇੱਥੇ ਹਾਂ ਦੇਖਣਾ ਵੀ ਨੂਣ ਘੱਟ ਆ ਜਾਂ ਕੁਛ ਆ। ਉਹਨੂੰ ਤਾਂ ਚੌਲ ਚਾਹੀਦੇ ਆ, ਬਸ ਥਾਲ ਭਰ ਕੇ ਚੌਲ ਦੇ ਦੇਣਾ ਆਪਾਂ ਨੂੰ। ਨਹੀਂ ਦੀਦੀ, ਫਿਰ ਆਪਾਂ ਨੂੰ ਨਾਲ ਕੜ੍ਹੀ ਵੀ ਬਣਾਉਣੀ ਪੈਣੀ ਆ। ਇਹ ਜਿਹੜੇ ਭਈਏ ਹੁੰਦੇ ਆ, ਇਹ ਇਕੱਲੇ ਚੌਲਾਂ ਨਾਲ ਨਹੀਂ ਰੱਜਦੇ, ਇਹਨਾਂ ਨੂੰ ਨਾਲ ਕੜ੍ਹੀ ਕੁੜੀ ਦਾਲ ਦੂਲ ਵੀ ਪਸੰਦ ਆ ਨਾ, ਖਾਂਦੇ ਵੀ ਹੱਥਾਂ ਨਾਲ ਆ। ਇਹਨਾਂ ਨੂੰ ਤਾਂ ਬਾਟੇ 'ਚ ਚਾਹੀਦੀ ਆ, ਵੱਡੇ 'ਚ, ਵੱਡੇ ਭਾਂਡੇ ਲਿਆਉਂਦੇ ਆ ਫਿਰ ਆਪਾਂ।